ਮੇਰੇ ਸਾਰੇ ਹੀ ਭੈਣ ਭਰਾਓ, ਅੱਜ ਆਪਾਂ ਨਾ ਬੜੇ ਹੀ ਜ਼ਰੂਰੀ ਵਿਸ਼ੇ ਤੇ, ਜਿਹੜੀ ਸਾਡੇ ਧੀਆਂ ਪੁੱਤਰਾਂ ਦੇ ਨਾਲ, ਚਾਹੇ ਸਾਡੀ ਪੋਤੀ ਪੋਤਰੀਆਂ ਹੋਣ, ਚਾਹੇ ਦੋਹਤੀ ਦੋਹਤੀਆਂ ਹੋਣ, ਕਿਉਂਕਿ ਇਹ ਰਿਸ਼ਤੇ ਤਾਂ ਸਾਰੀ ਉਮਰ ਰਹਿਣੇ ਹੀ ਰਹਿਣੇ ਨੇ, ਉਹਨਾਂ ਦੀ ਜ਼ਿੰਦਗੀ ਨਾਲ ਜੁੜੇ ਹੋਏ ਇੱਕ ਵਿਸ਼ੇ ਨੂੰ ਬਹੁਤ ਹੀ ਜ਼ਰੂਰੀ ਜਿਹੜਾ ਵਾ ਤੇ ਗੱਲ ਕਰਨ ਦੀ ਲੋੜ ਆ। ਹੋ ਸਕਦਾ ਤੁਸੀਂ ਵੀ ਇਹ ਚੀਜ਼ ਪੜ੍ਹੀ ਹੋਵੇ ਕਿਤਾਬਾਂ ਦੇ ਵਿੱਚ, ਜਾਂ ਹੋ ਸਕਦਾ ਤੁਹਾਨੂੰ ਚੇਤਾ ਭੁੱਲ ਗਿਆ ਹੋਵੇ, ਜਾਂ ਹੋ ਸਕਦਾ ਥੋੜ੍ਹੀ ਥੋੜ੍ਹੀ ਯਾਦ ਹੋਵੇ। ਇਸ ਵਿਸ਼ੇ ਨੂੰ ਲੈ ਕੇ ਆਪਾਂ ਇੱਕ ਆਵਾਜ਼ ਬੁਲੰਦ ਕਰਨੀ ਸਾਰਿਆਂ ਨੇ ਰਲ ਮਿਲ ਕੇ, ਤੇ ਇਸ ਚੀਜ਼ ਨੂੰ ਆਪਾਂ ਹਟਾਉਣ ਦੀ ਵੀ ਕੋਸ਼ਿਸ਼ ਕਰਨੀ ਆ। ਹਾਂ, ਹੋ ਸਕਦਾ ਕਿਸੇ ਦੇ ਵਿਚਾਰ ਇਹਦੇ ਨਾਲ ਨਾ ਵੀ ਮੈਚ ਕਰਦੇ ਹੋਣ, ਉਹ ਆਪਣਾ ਪੱਖ ਜ਼ਰੂਰ ਕਮੈਂਟ ਵਿੱਚ ਪਾ ਕੇ ਦੱਸੇ ਕਿ ਮੈਨੂੰ ਇਹ ਗੱਲ ਇਸ ਕਰਕੇ ਬੁਰੀ ਲੱਗਦੀ। ਤੁਸੀਂ ਵੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਸਿੱਖਿਆ ਪ੍ਰਣਾਲੀ ਆ, ਉਹਦੇ ਵਿੱਚ ਕੁਝ ਕਮੀਆਂ ਨੇ, ਤੇ ਉਹ ਕਮੀਆਂ ਇੰਨੀਆਂ ਮਾੜੀਆਂ ਨੇ ਕਿ ਉਹ ਸਾਡੇ ਧੀਆਂ ਪੁੱਤਾਂ ਦੀ ਜ਼ਿੰਦਗੀ ਨੂੰ ਤਬਾਹ ਕਰਨ ਵੱਲ ਨੂੰ ਤੁਰ ਪੈਂਦੀਆਂ ਨੇ। ਅੱਜ ਤੁਸੀਂ ਵੇਖੋ ਕਿੰਨੇ ਲੋਕ ਨੇ, ਜੇ ਕੋਈ ਆਪਾਂ ਆਪਣੇ ਘਰ ਦੇ ਵਿੱਚ ਕੋਈ ਗੀਤ ਹੀ ਲਾਇਆ ਹੋਵੇ ਨਾ, ਕੋਈ ਸੰਗੀਤ ਲਾਇਆ ਹੋਵੇ, ਉਹਦੇ ਵਿੱਚ ਕੋਈ ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਸਾਹਿਬਾਂ ਜਾਂ ਕੋਈ ਹੋਰ ਦਾ ਨਾਂ ਆ ਜੇ ਤੇ ਆਪਾਂ ਉਸੇ ਵੇਲੇ ਕਹਿੰਦੇ ਵੀ ਇਹਨੂੰ ਬਦਲ ਦਿਓ, ਇਹ ਚੈਨਲ ਨਹੀਂ ਲਾਉਣਾ ਹੈਗਾ, ਇਹਨੂੰ ਬੰਦ ਕਰ ਦਵੋ, ਕਿਉਂਕਿ ਇਹ ਆਪਾਂ ਸਮਝਦੇ ਹਾਂ ਕਿ ਧੀਆਂ ਪੁੱਤਰਾਂ ਦੇ ਲਾਗੇ ਇਹ ਗੱਲ ਕਰਨੀ ਜਾਇਜ਼ ਨਹੀਂ ਆ। ਕਿਉਂ ਜੇ ਜਾਇਜ਼ ਨਹੀਂ ਸਮਝਦੇ ਆਪਾਂ, ਤਦ ਹੀ ਆਪਾਂ ਉਹਨੂੰ ਬੰਦ ਕਰਦੇ ਨਾ। ਆਪਾਂ ਕਦੀ ਵੀ ਘਰ 'ਚ ਕਹਿੰਦੇ ਆ, ਆਪਣਾ ਮੇਰਾ ਪੁੱਤਰ ਮਿਰਜ਼ਾ ਬਣ ਜੇ, ਮੇਰੀ ਧੀ ਸਾਹਿਬਾਂ ਬਣ ਜੇ, ਮੇਰਾ ਫਲਾਨਾ ਆਹ ਹੋ ਜੇ। ਕੋਈ ਮਾਂ ਬਾਪ ਨਹੀਂ ਕਹਿੰਦਾ ਕਿ ਸਾਡਾ ਧੀ ਪੁੱਤ ਇਦਾਂ ਦਾ ਹੋਵੇ, ਤੇ ਕਹਿਣਾ ਨਹੀਂ ਚਾਹੀਦਾ ਕਿ ਇਦਾਂ ਦਾ ਨਹੀਂ ਹੋਣਾ ਚਾਹੀਦਾ। ਕਿਉਂ ਨਹੀਂ ਹੋਣਾ ਚਾਹੀਦਾ? ਫਿਰ ਜੇ ਨਹੀਂ ਹੋਣਾ ਚਾਹੀਦਾ ਤਾਂ ਫਿਰ ਉਹਨਾਂ ਨੂੰ ਇਹ ਜਦੋਂ ਚੀਜ਼ ਕੋਈ ਪੜ੍ਹਾਈ ਜਾਂਦੀ ਆ ਸਕੂਲ ਦੇ ਵਿੱਚ, ਖਾਸ ਕਰਕੇ 10ਵੀਂ ਜਮਾਤ ਦੇ ਵਿੱਚ, ਜਿਵੇਂ ਆ ਪੰਜਾਬੀ ਦੀ 10ਵੀਂ ਦੀ ਬੁੱਕ ਵਾ, ਇਹਦੇ ਵਿੱਚ ਇੱਕ ਮਿਰਜ਼ਾ ਸਾਹਿਬਾਂ ਦਾ ਸਿਰਲੇਖ ਪੜ੍ਹਾਇਆ ਜਾਂਦਾ ਵਾ ਬੱਚਿਆਂ ਨੂੰ। ਹੁਣ ਮੰਨ ਲਓ ਕਿ ਜਿਹੜਾ ਬੱਚਾ 10ਵੀਂ ਚ ਪੜ੍ਹ ਰਿਹਾ, ਉਹਦੀ ਉਮਰ ਕਿੰਨੀ ਕੁ ਹੋਏਗੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ? ਹਾਂਜੀ, ਉਹਦੀ ਉਮਰ ਕਿੰਨੀ ਕੁ ਹੋਏਗੀ? ਉਹਦੇ ਵਿੱਚ ਉਹਨੂੰ ਮਿਰਜ਼ਾ ਪੜ੍ਹਾਇਆ ਜਾਂਦਾ, ਸਾਹਿਬਾਂ ਪੜ੍ਹਾਈ ਜਾਂਦੀ ਆ, ਪਲੱਸ ਨਾਲ ਉਹਦੀ ਵਿਆਖਿਆ ਕੀਤੀ ਜਾਂਦੀ ਆ। ਵਿਆਖਿਆ ਕਰਕੇ ਉਹਨੂੰ ਕਿਹਾ ਜਾਂਦਾ ਕਿ ਤੂੰ ਮਿਰਜ਼ਾ ਸਾਹਿਬਾਂ ਪੜ੍ਹ, ਜਾਂ ਮਿਰਜ਼ੇ ਨੇ ਆਹ ਕੀਤਾ, ਸਾਹਿਬਾਂ ਨੇ ਆਹ ਕੀਤਾ। ਇਸ ਉਮਰ ਦੇ ਵਿੱਚ ਇੱਕ ਛੋਟੀ ਉਮਰ ਹੁੰਦੀ ਬੱਚਿਆਂ ਦੀ, ਬੱਚਿਆਂ ਨੂੰ ਅਸੀਂ ਜੋ ਪੜ੍ਹਾਉਣਗੇ, ਕਿਉਂਕਿ ਉਹਨੂੰ ਸਬਜੈਕਟ ਮੰਨਿਆ ਗਿਆ ਆ ਕਿ ਇਹ ਤੁਹਾਨੂੰ ਪੇਪਰਾਂ 'ਚ ਵੀ ਆਉਣਾ ਆ। ਹੁਣ ਕਿਹੜਾ ਮਾਂ-ਬਾਪ ਕਹੇਗਾ ਕਿ ਮੇਰੀ ਧੀ ਸਾਹਿਬਾਂ ਪੜ੍ਹੇ? ਕਿਹੜਾ ਬੰਦਾ ਕਹੇਗਾ ਮੇਰਾ ਪੁੱਤ ਮਿਰਜ਼ਾ ਪੜ੍ਹੇ? ਇੱਥੇ ਨਹੀਂ ਗੱਲ ਮੁੱਕਦੀ, ਆਪਾਂ ਅਗਲੇ ਚੈਪਟਰ ਤੇ ਚੱਲਦੇ ਹਾਂ। ਫਿਰ ਨਾਲ ਹੀ ਇੱਕ ਆ ਜਾਂਦਾ ਆ ਕਿਸੇ ਦਾ ਆਰੰਭ, ਇਹਦੇ ਵਿੱਚ ਆ ਜਾਂਦਾ ਜੀ ਤੁਸੀਂ ਰਾਂਝਾ। ਰਾਂਝਾ ਆ ਜਾਂਦਾ ਆ ਤੇ ਰਾਂਝੇ ਦੇ ਬਾਰੇ ਕੀ ਕੀ ਗੱਲਾਂ ਕੀਤੀਆਂ ਜਾਂਦੀਆਂ, ਹੀਰ ਦੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ। ਕਿਹੜਾ ਬਾਪ ਕਹੂਗਾ ਕਿ ਮੇਰੀ ਧੀ ਹੀਰ ਪੜ੍ਹੇ? ਕਿਹੜਾ ਬਾਪ ਕਹੂਗਾ ਕਿ ਮੇਰਾ ਪੁੱਤ ਰਾਂਝਾ ਪੜ੍ਹੇ? ਇਹ ਸਾਡੇ ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਇਆ ਜਾ ਰਿਹਾ ਆ। ਸਾਡੇ ਬੱਚਿਆਂ ਦੀ ਜ਼ਿੰਦਗੀ, ਦਿਮਾਗ ਦੇ ਵਿੱਚ ਗਲਤ ਗੱਲ ਪਾਈ ਜਾਂਦੀ ਆ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਇਹ ਜਿਹੜੀਆਂ ਗੱਲਾਂ ਨੇ, ਇਹ ਸਾਡੇ ਬੱਚਿਆਂ ਨੂੰ ਦੂਜੇ ਪਾਸੇ ਖੜਦੀਆਂ ਨੇ, ਪੋਜ਼ਿਟਿਵ ਜਗ੍ਹਾ ਤੇ ਨੈਗੇਟਿਵ ਜਗ੍ਹਾ ਤੇ ਖੜਦੀਆਂ ਨੇ। ਇੱਥੇ ਹੀ ਨਹੀਂ ਗੱਲ ਮੁੱਕਦੀ ਕਿ ਇਕੱਲਾ ਮਿਰਜ਼ਾ ਪੜ੍ਹਾ ਤਾ ਤੇ ਹੀਰ ਪੜ੍ਹਾ ਦਿੱਤੀ, ਇਹਦੋਂ ਅਗਾੜੀ ਵੀ ਸਾਡੇ ਬੱਚਿਆਂ ਨੂੰ ਹੋਰ ਵੀ ਪੜ੍ਹਾਇਆ ਜਾਂਦਾ ਜੇ।
ਇਹਦੇ ਵਿੱਚ ਵੇਖੋ, ਸਾਡੇ ਬੱਚਿਆਂ ਨੂੰ ਅਗਲਾ ਤੀਜਾ ਚੈਪਟਰ, ਦੋ ਚੈਪਟਰਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ। ਇਹ ਚ ਅਗਾੜੀ ਸੱਸੀ ਪੁੰਨੂ ਪੜ੍ਹਾਇਆ ਜਾਂਦਾ। ਉਹ ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਨ ਦੇ ਵੱਲ। ਤੁਸੀਂ ਵੀ ਜ਼ਰੂਰ 10th class ਵਿੱਚ ਪੜ੍ਹੀਆਂ ਹੋਣਗੀਆਂ, ਹੋ ਸਕਦਾ ਕਿ ਪਲੱਸ 1 ਚ ਇਲੈਕਟਿਵ ਪੰਜਾਬੀ ਚ ਵੀ ਪੜ੍ਹਿਆ ਹੋਵੇ। ਮੈਂ ਸਿਰਫ 10ਵੀਂ ਕਲਾਸ ਦੀ ਇੱਕ ਬੁੱਕ ਦੀ ਗੱਲ ਕਰਨਾ ਚਾਹੁੰਦਾ ਕਿ ਜਿਸ ਬੱਚਿਆਂ ਦੀ ਉਮਰ ਇੰਨੀ ਛੋਟੀ ਹੁੰਦੀ ਆ, ਉਹਨੂੰ ਸਾਡੇ ਬੱਚਿਆਂ ਨੂੰ ਸਕੂਲ 'ਚ ਪੜ੍ਹਾਇਆ ਜਾ ਰਿਹਾ, ਸੱਸੀ ਕੀ ਕਰਦੀ ਸੀ, ਪੁੰਨੂ ਕੀ ਕਰਦਾ ਸੀ। ਜਦੋਂ ਸਾਡੇ ਧੀਆਂ ਪੁੱਤ ਇਹਨੂੰ ਪੜ੍ਹਨਗੇ ਤਾਂ ਉਹਨਾਂ ਦੀ ਸੋਚ ਤੇ ਹੋ ਸਕਦਾ ਮਾੜਾ ਅਸਰ ਪਵੇ। ਚੰਗੇ ਧੀ ਪੁੱਤ ਤੇ ਸਮਝਦੇ ਨੇ ਕਿ ਠੀਕ ਹੈ ਵੀ ਇਹ ਇੱਕ ਪੜ੍ਹਾ ਦਿੱਤਾ ਗਿਆ, ਪਰ ਕਿਉਂ ਪੜ੍ਹਾਇਆ ਜਾ ਰਿਹਾ? ਕੀ ਇਹਦੀ ਜਗ੍ਹਾ ਤੇ ਮਾਤਾ ਗੁਜਰੀ ਜੀ ਦਾ ਨਹੀਂ ਪੜ੍ਹਾਇਆ ਜਾ ਸਕਦਾ? ਕੀ ਇਹਦੀ ਜਗ੍ਹਾ ਤੇ ਕੋਈ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਪੜ੍ਹਾਇਆ ਜਾ ਸਕਦਾ? ਇਹਦੀ ਜਗ੍ਹਾ ਤੇ ਹਰੀ ਸਿੰਘ ਨਲੂਆ ਨਹੀਂ ਪੜ੍ਹਾਇਆ ਜਾ ਸਕਦਾ? ਇਹਦੀ ਜਗ੍ਹਾ ਤੇ ਮਾਈ ਭਾਗ ਕੌਰ ਨਹੀਂ ਪੜ੍ਹਾਈ ਜਾ ਸਕਦੀ? ਇਹਦੀ ਜਗ੍ਹਾ ਤੇ ਬੇਬੇ ਨਾਨਕੀ ਦਾ ਜੀਵਨ ਨਹੀਂ ਪੜ੍ਹਾਇਆ ਜਾ ਸਕਦਾ? ਕਿਉਂ ਨਹੀਂ ਪੜ੍ਹਾਇਆ ਜਾ ਸਕਦਾ? ਉਹਨਾਂ ਨੂੰ ਪਤਾ ਜੇ ਅਸੀਂ ਪੜ੍ਹਾਵਾਂਗੇ ਤੇ ਸਾਡੇ ਪੰਜਾਬੀਆਂ ਦੇ ਧੀਆਂ ਪੁੱਤਾਂ ਦੀ ਸੋਚ ਹੋਰ ਵਧੀਆ ਹੋ ਜਾਣੀ ਆ, ਤੇ ਅਸੀਂ ਇਹਨੂੰ ਪੁੱਠੇ ਪਾਸੇ ਕਿਉਂ ਲਾਉਣਾ ਚਾਹੁੰਦੇ ਆ? ਫਿਰ ਇੱਥੇ ਵੀ ਨਹੀਂ ਗੱਲ ਮੁੱਕਦੀ, ਇਹਦੋਂ ਅਗਾੜੀ ਵੀ ਹੋਰ ਵੀ ਕਈ ਜਿਹੜੇ ਚੈਪਟਰ ਨੇ, ਉਹਨਾਂ 'ਚ ਇਵੇਂ ਦੀਆਂ ਗੱਲਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ, ਹਾਂ, ਪਿਛਲੀਆਂ ਸਰਕਾਰਾਂ ਨੇ ਜੋ ਕਰਤਾ ਕਰ ਦਿੱਤਾ, ਕੋਈ ਕਹਾਣੀ ਨਹੀਂ, ਲੇਕਿਨ ਅਗਲੀਆਂ ਸਰਕਾਰਾਂ ਨੂੰ ਪੰਜਾਬੀ ਦੀਆਂ ਪਾਠ ਪੁਸਤਕਾਂ ਦੇ ਵਿੱਚੋਂ ਹੀਰਾਂ, ਸਾਹਿਬਾਂ, ਮਿਰਜ਼ੇ, ਇਹ ਚੀਜ਼ਾਂ ਬਾਹਰ ਕੱਢ ਕੇ ਇਹਦੀ ਜਗ੍ਹਾ ਤੇ ਕੋਈ ਚੰਗੀਆਂ ਚੀਜ਼ਾਂ ਜਿਹੜੀਆਂ ਸ਼ਾਮਲ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਚਾਹੇ ਸ਼ਹੀਦ ਭਗਤ ਸਿੰਘ ਨੂੰ ਸ਼ਾਮਲ ਕਰ ਦਿੱਤਾ ਜਾਵੇ, ਸਰਦਾਰ ਊਧਮ ਸਿੰਘ ਜੀ ਨੂੰ ਸ਼ਾਮਲ ਕਰ ਦਿੱਤਾ ਜਾਵੇ, ਜਾਂ ਉਹ ਭੈਣਾਂ ਜਿਨ੍ਹਾਂ ਨੇ ਸਮਾਜ ਲਈ ਬਹੁਤ ਚੰਗੇ ਕੰਮ ਕੀਤੇ ਨੇ, ਜਿਨ੍ਹਾਂ ਨੇ ਸਮਾਜ ਨੂੰ ਬਿਹਤਰ ਬਣਾਉਣ ਦੀ ਗੱਲ ਕੀਤੀ ਆ, ਉਹਨਾਂ ਚੀਜ਼ਾਂ ਨੂੰ ਸ਼ਾਮਲ ਕੀਤਾ ਜਾਵੇ। ਮੈਂ ਸਮਝਦਾ ਜੇ ਮੰਨ ਲਓ ਕਿ ਕਿਸੇ ਦੀ ਧੀ ਆ ਕੇ ਘਰ ਆਪਣੀ ਮਾਂ ਨੂੰ ਪੁੱਛੇ ਕਿ ਮਾਂ, ਮੈਨੂੰ ਆਹ ਹੀਰ ਦੇ ਬਾਰੇ ਸਮਝਾ, ਉਹਦਾ ਲਾਗੇ ਭਰਾ ਬੈਠਾ ਹੋਵੇ, ਉਹਦਾ ਪਿਓ ਬੈਠਾ ਹੋਵੇ, ਦਾਦੀ ਦਾਦਾ ਬੈਠਾ ਹੋਵੇ, ਉਹ ਕੀ ਮੂੰਹ ਲੈ ਕੇ ਪੜ੍ਹਾਵੇ? ਤੇ ਜੇ ਉਹ ਮਾਂ ਨੂੰ, ਤੇ ਮਾਂ ਝਿੜਕੇ ਧੀ ਨੂੰ, ਤੇ ਧੀ ਕਹਵੇਗੀ ਕਿ ਮੰਮਾ, ਬੁੱਕ ਦੇ ਵਿੱਚ ਤਾਂ ਇਹੋ ਲਿਖਿਆ ਹੋਇਆ, ਉਹਨਾਂ ਕਿਹਾ ਘਰੋਂ ਪੜ੍ਹ ਕੇ ਆਓ, ਤੇ ਇਹ 'ਚ ਧੀ ਦਾ ਕੀ ਕਸੂਰ ਆ? ਕਸੂਰ ਤਾਂ ਪੜ੍ਹਾਉਣ ਵਾਲਿਆਂ ਦਾ ਜਾਂ ਕਿਤਾਬਾਂ ਲਾਉਣ ਵਾਲਿਆਂ ਦਾ। ਪਰ ਉਹਨਾਂ ਦਾ ਵੀ ਕਸੂਰ ਕੀ ਆ? ਇਹ ਜਦੋਂ ਅਸੀਂ ਨਹੀਂ ਵਿਰੋਧ ਕਰਦੇ, ਕੀ ਸਾਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਤੁਸੀਂ ਆਪਣਾ ਸੁਝਾਅ ਜ਼ਰੂਰ ਦਿਓ। ਇਹ 10ਵੀਂ ਕਲਾਸ ਦੀ ਬੁੱਕ ਪੰਜਾਬੀ ਦੀ, ਤੇ ਤੁਸੀਂ ਸਾਰਿਆਂ ਨੇ ਜਦੋਂ ਸਟੱਡੀ ਕੀਤੀ ਹੋਊਗੀ, ਤੁਸੀਂ ਵੀ ਇਹ ਜ਼ਰੂਰ ਪੜ੍ਹੇ ਹੋਣਗੇ, ਪਰ ਹੁਣ ਆਪਣੀ ਉਮਰ ਵੱਡੀ ਹੋ ਗਈ, ਆਪਾਂ ਇਹਨਾਂ ਗੱਲਾਂ ਨੂੰ ਸਮਝ ਸਕਦੇ ਹਾਂ। ਸਾਡਾ ਫਰਜ਼ ਬਣਦਾ ਕਿ ਅਸੀਂ ਇਹਦੀ ਮੁਖਾਲਫਤ ਕਰੀਏ, ਵਿਰੋਧ ਕਰੀਏ, ਆਪਣੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਈਏ ਔਰ ਰਲ ਮਿਲ ਕੇ ਇਹੋ ਜਿਹੀਆਂ ਬੁਰੀਆਂ ਆਦਤਾਂ ਤੋਂ ਆਪਣੇ ਬੱਚਿਆਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਚੰਗਾ ਗਿਆਨ, ਚੰਗੀਆਂ ਕਿਤਾਬਾਂ ਪੜ੍ਹਨ ਦੇ ਵੱਲ ਪ੍ਰੇਰਿਤ ਕਰਾਈਏ ਤੇ ਸਰਕਾਰਾਂ ਤੇ ਦਬਾਅ ਬਣਾਈਏ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਦੇ ਨਾਲ ਕਿ ਤੁਸੀਂ ਇਸ ਵਿਚਾਰਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਕੇ ਇੱਕ ਲਹਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਕਿ ਇਹ ਸਾਰੇ ਧੀਆਂ ਪੁੱਤਰ ਸਾਡੇ ਹੀ ਨੇ, ਜਿੰਨੇ ਵੀ ਧੀਆਂ ਪੁੱਤਰਾਂ ਨੇ ਪੜ੍ਹਾਈ ਕਰਨੀ ਆ, ਚਾਹੇ ਕਿਸੇ ਦਾ ਬੱਚਾ ਛੋਟਾ ਆ, ਉਹਨੇ ਵੀ 10ਵੀਂ ਤੱਕ ਜਾਣਾ ਹੈ, 10ਵੀਂ ਤੋਂ ਉੱਪਰ ਵੀ ਜਾਣਾ ਆ, ਡਿਗਰੀਆਂ ਕਰਨੀਆਂ ਨੇ, ਡਿਗਰੀਆਂ ਤੋਂ ਇਲਾਵਾ ਵੀ ਕਈ ਸਟੱਡੀਆਂ ਕਰਨੀਆਂ ਨੇ, ਪਰ 10ਵੀਂ ਚੋਂ ਲੰਘ ਕੇ ਜਾਣਾ। ਜੇ ਅਸੀਂ 9ਵੀਂ 10ਵੀਂ 'ਚ ਹੀ ਬੱਚੇ ਦੀਆਂ ਜੜ੍ਹਾਂ ਵਿੱਚ ਇਹੋ ਜਿਹੀ ਸੋਚ ਪਾਤੀ ਤੇ ਸਾਡਾ ਬੱਚਾ ਬਰਬਾਦੀ ਵੱਲ ਵੱਧ ਸਕਦਾ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣਗੇ ਤੇ ਆਪਣੀਆਂ ਸੁਚੱਜੇ ਵਿਚਾਰ ਵੀ ਪੇਸ਼ ਕਰਨਗੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਨਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ।